ਪ੍ਰਭਾਵਿਤ ਹੁੰਦਾ ਹੈ ਪਰਮਾਤਮਾ ਸੁਭਾਵ ਤੋਂ ਪ੍ਰਭਾਵਿਤ ਹੁੰਦਾ ਹੈ ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਨਾਲ ਮਨੁੱਖ ਦਾ ਤਨ ਸਰੂਪ ਵਾਂਗ ਦਿਖਾਈ ਦਿੰਦਾ ਹੈ ਇਸ ਵਾਸਤੇ ਸ਼ਿੰਗਾਰ ਦੀ ਲੋੜ ਪੈਂਦੀ ਹੈ ਤਰ੍ਹਾਂ ਤਰ੍ਹਾਂ ਦੇ ਗੁਣਾ ਨਾਲ ਹੀ ਮਨ ਸ਼ਿੰਗਾਰਿਆ ਜਾਂਦਾ ਹੈ ਉਂਝ ਲੈ ਸਵਰਿਆ ਹੋਇਆ ਤਨ ਦੁਨੀਆ ਨੂੰ ਚੰਗਾ ਲੱਗਦਾ ਹੈ ਸਵਰਿਆ ਹੋਇਆ ਮਨ ਪ੍ਰਭੂ ਨੂੰ ਚੰਗਾ ਲੱਗਦਾ ਹੈ ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ ਆਪ ਸਵਾ ਰਹੇ ਮੈਂ ਮਿਲੈ ਮੈਂ ਮਿਲੈ ਆ ਸੁਖ ਹੋਏ ਪਰੀਦਾ ਜੈਤੂ ਮੇਰਾ ਹੋਇ ਰਹੇ ਸਭ ਜਗ ਤੇਰਾ ਸੁਭਾਅ ਕੀ ਹੈ ਪ੍ਰਮਾਤਮਾ ਦਾ ਨਿਰਭਉ ਹੈ ਨਿਰਵੈਰ ਹੈ ਉਹਦੇ ਸੁਭਾਅ ਦੇ ਵਿੱਚ ਬੈ ਨਹੀਂ ਉਹਦੇ ਸੁਭਾਅ ਦੇ ਵਿੱਚ ਵੈਰ ਵੀ ਨਹੀਂ ਹੈ ਬੈ ਹੁੰਦਾ ਹੈ ਆਪਣੇ ਤੋਂ ਵੱਡੇ ਦਾ ਉਸ ਤੋਂ ਵੱਡਾ ਹੀ ਨਹੀਂ ਹੈ ਕੋਈ ਵੈਰ ਹੁੰਦਾ ਹੈ ਸ਼ਰੀਕ ਨਾਲ ਉਹਦਾ ਸ਼ਰੀਕ ਹੀ ਨਹੀਂ ਹੈ ਇਸ ਦਾ ਸ਼ਰੀਕ ਕੋ ਨਹੀਂ ਨਾ ਕੋ ਕੰਟਕ ਵੈਰ ਹੈ ਮਾਰ ਰ ਕਰਨ ਉਹਦਾ ਕੋਈ ਸ਼ਰੀਕਾਚਾਰੀ ਨਹੀਂ ਉਹਦੀ ਬਰਾਬਰੀ ਕਰਨ ਵਾਲਾ ਕੋਈ ਵੀ ਨਹੀਂ ਨਿਰਭਉ ਹੈ ਨਿਰਵੈਰ ਹੈ ਉਹ ਸਮੇਂ ਦੇ ਚ ਵੀ ਨਹੀਂ ਹੈ ਵਕਤ ਦੇ ਚ ਨਹੀਂ ਹੈ ਜੋ ਵਕਤ ਦੇ ਚ ਬਣਿਆ ਹੈ ਵਕਤ ਮਿਟਾ ਦੇਗਾ ਜੋ ਕਾਲ ਦੇ ਚ ਬਣਿਆ ਹੈ ਵਕਤ ਨੂੰ ਕਾਲ ਕਹਿੰਦੇ ਨੇ ਜੋ ਕਾਲ ਦੇ ਚ ਬਣਿਆ ਹੈ ਕਾਲ ਖਾ ਜਾਏਗਾ ਕਾਲ ਪਾਇ ਬ੍ਰਹਮਾ ਬਗਵਦਰਾ ਕਾਲ ਪਾਇ ਸ਼ਿਵ ਜੋ અવਤਾਰ ਕਾਲ ਪਾਇ ਕਰਿਵ ਸੰਪਰਗਾਸ ਸਗਨ ਕਾਲ ਦਾ ਕਿਉ ਸਭ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਆਕਾਰ ਆਕਾਰ ਜੈ ਸੂਰਜ ਦਾ ਹੈ ਸੂਰਜ ਨੂੰ ਵੀ ਇੱਕ ਦਿਨ ਸਮਾ ਖਾ ਜਾਏਗਾ मनुख जन्म ਤੋਂ ਬਾਅਦ ਰੋਜ਼ ਰੋਜ਼ ਘਟਦਾ ਹੈ। ਛਿਨ ਛਿਨ ਔਦ ਬਿਹਤ ਹੈ। ਊਟੇ ਘਟ ਜਾਉ ਪਾਣੀ। ਚਲੋ ਇੰਦ ਕਹੀਏ ਇੱਕ ਮਨੁੱਖ ਨੇ 80 ਸਾਲ ਜੀਵਣਾ ਹੈ। ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ। ਹਿਸਾਬ ਕਿਤਾਬ। ਅੱਜ ਦਾ ਇੱਕ ਦਿਨ ਲੰਘਿਆ ਤਾਂ ਬੰਦਾ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ। ਦੁਨੀਆ ਆંકੜੇ ਜਿ ਲਾਦੀ ਏ ਇੱਕ ਦਿਨ ਵੱਡਾ ਹੋ ਗਿਆ। ਗੁਰਵਾਣੀ ਕਹਿੰਦੀ ਹੈ ਨਹੀਂ ਇੱਕ ਦਿਨ ਛੋਟਾ ਹੋ ਗਿਆ ਜਨਨੀ ਜਾਣਤ ਹੈ ਸੁਤ ਬਲਾ ਹੁੰਦਾ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਮਨੋ ਕੋ ਰੋਜ਼ ਰੋਜ਼ ਘਟਰੇ ਘਟ ਕੇ ਤੂੰ ਇੱਕ ਦਿਨ ਮਿਟ ਜਾਏ ਇਸ ਤੋਂ ਪਹਿਲੇ ਤੂੰ ਅਮਰਤ ਨੂੰ ਪ੍ਰਾਪਤ ਕਰ ਲੈ ਅਮਰਤ ਦੇ ਚਲੇ ਇਹ ਨਾ ਹੋ ਜਾ ਮਨੋ ਕੋ ਰੋਜ਼ ਰੋਜ਼ ਘਟ ਰਿਹਾ ਕੋਈ ਵਾਧ ਨਹੀਂ ਰਿਹਾ ਪਰ ਇਹਨੂੰ ਭੁਲੇਖਾ ਕਿਉਂ ਪੈ ਜਾਂਦਾ ਮੈਂ ਰੋਜ਼ ਰੋਜ਼ ਵਧ ਰਿਹਾ ਰੋਜ਼ ਰੋਜ਼ ਹੌਸਕਦਾਰ ਪਰਿਵਾਰ ਵੱਧ ਰਿਹਾ ਹੋਵੇ ਪਹਿਲੇ ਖੱਲਾ ਸੀ ਹੁਣ ਪੁੱਤਰ ਨੇ ਪੋਤਰੇ ਨੇ ਪਰਪੋਤਰੇ ਪਰਿਵਾਰ ਵੱਡਾ ਹੋ ਰਿਹਾ ਤੂੰ ਤੇ ਛੋਟਾ ਹੋ ਰਿਹਾ ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ ਤੂੰ ਤੇ ਛੋਟਾ ਹੋ ਰਿਹਾ ਮਹਿਲ ਬਾੜੀਆਂ ਵੱਡੀਆਂ ਹੋ ਰਹੀਆਂ ਹੋਣ ਗਿਆ ਤੂੰ ਛੋਟਾ ਹੋ ਰਿਹਾ ਨਾ ਵੇਖ ਪਰਿਵਾਰ ਨੂੰ ਨਾ ਵੇਖ ਸੰਸਾਰ ਨੂੰ ਨਾ ਵੇਖ ਆਪਣੇ ਆਪ ਨੂੰ ਤੂੰ ਨਾ ਵੇਖ ਜੋ ਹੈ ਮਹਿਲ ਬਾੜੀਆਂ ਨੂੰ ਵੇਖ ਆਪਣੇ ਆਪ ਨੂੰ ਛੋਟਾ ਹੋ ਰਿਹਾ ਧਰਮ ਦੀ ਯਾਤਰਾ ਕਿਸ ਦਿਨ ਸ਼ੁਰੂ ਹੁੰਦੀ ਹੈ ਮਨੁੱਖ ਧਾਰਮਿਕ ਕਿਸ ਦਿਨ ਬਣਦਾ ਹੈ ਵੱਡਾ ਹੋਣਾ ਜਿਸ ਦਿਨ ਦਿਖਾਈ ਦਿੰਦਾ ਹੈ ਵੱਡਾ ਹੋਣਾ ਜਿਸ ਨੂੰ ਦਿਖਾਈ ਦੇ ਰਿਹਾ ਉਹ ਕਦੇ ਹੀ ਧਾਰਵਕ ਨਹੀਂ ਹੋ ਸਕਦਾ ਕੋਈ ਨਹੀਂ ਸਕਦਾ ਹੰਕਾਰ ਵੱਡਾ ਜਾਏਗਾ ਧਰਮ ਦੀ ਯਾਤਰਾ ਉਸ ਦਿਨ ਆਰੰਭ ਹੁੰਦੀ ਹੈ ਮੈਂ ਛੋਟਾ ਹੋ ਰਿਹਾ ਹਾਂ ਰੋਜ਼ ਰੋਜ਼ ਮੈਂ ਘਟਦਾ ਜਾ ਰਿਹਾ ਛਿੰਨ ਛਿੰਨ ਆਉਦ ਬੇਹਾਤ ਹੈ ਊਟੇ ਘਟ ਜਿਓ ਪਾਣੀ ਇੱਕ ਇੱਕ ਬੂੰਦ ਘੜੇ ਦੇ ਚੋਂ ਨਿਕਲ ਰਹੀ ਹੈ ਪਾਣੀ ਵਧ ਰਿਹਾ ਹੈ ਕਿ ਘਟ ਰਿਹਾ ਹੈ ਇੱਕ ਇੱਕ ਛਿੰਨ ਦੇ ਚਸੇ ਹੀ ਘਟ ਰਹੇ ਹਨ ਚੰਚਾ ਉਹ ਦਬਿਆਤ ਹੈ ਕਿ ਇੱਕ ਇੱਕ ਸੈਕਿੰਡ ਦੇ ਵਿੱਚ ਅਸੀਂ ਘਟ ਰਹੇ ਆ ਵਧ ਨਹੀਂ ਰਹੇ ਜਿਹਨੂੰ ਇਹ ਘਟਣਾ ਦਿਖਾਈ ਦਿੰਦਾ ਉਹ ਮਿਟਣ ਤੋਂ ਪਹਿਲੇ ਪਰਮਾਤਮਾ ਨਾਲ ਜੁੜ ਜਾਂਦਾ ਹੈ ਇਹ ਤਾਂ ਹੈ ਪਰ ਜਿਹਨੂੰ ਵਧਣਾ ਹੀ ਦਿਖਾਈ ਦਿੰਦਾ ਮੈਂ ਫੇ ਵੱਡਾ ਹੋ ਰਿਹਾ ਵੱਡਾ ਹੋ ਰਿਹਾ ਵੱਡਾ ਹੋ ਰਿਹਾ ਛੋਟਾ ਹੋ ਰਿਹਾ ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਰੱਖੇਗਾ ਮੈਂ ਵੱਡਾ ਹੋ ਰਿਹਾ ਐਸੀ ਸਮਝ ਵਾਲਾ ਮਨੁੱਖ ਮਰ ਦੇ ਦਮ ਤੱਕ ਜਨਮ ਦਿਨ ਮਨਾਦਾ ਰਹੇਗਾ ਬਸ ਇੱਥੇ ਸਾਰੇ ਸੈਣੇ ਬੈਠੇ ਮੈਂ ਛੋਟਾ ਹੋ ਰਿਹਾ ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਕਰੇਗਾ। ਔਰ ਸਤਿਗੁਰ ਕਹਿੰਦੇ ਵੀ ਨੇ ਛੱਡ ਜਨਮ ਨੂੰ ਪਹਿਲਾ ਮਰਨ ਕਰੋ। ਜੀਵਨ ਕੇ ਛੜਾ। ਧਰਮ ਦੀ ਯਾਤਰਾ ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ ਮੈਂ ਘਟ ਰਿਹਾ ਇਸ ਤੋਂ ਆਰੰਭ ਹੁੰਦਾ। ਜਿਸ ਨੂੰ ਅਜੇ ਵੀ ਅਹਿਸਾਸ ਹੋਵੇ ਮੈਂ ਰੋਜ਼ ਰੋਜ਼ ਵੱਡਾ ਹੋ ਰਿਹਾ ਇਹ ਕੁਝ ਵੀ ਹੋ ਜਾਏ ਧਾਰਮਿਕ ਨਹੀਂ ਹੋ ਸਕਦਾ। ਇਹ ਧਾਰਮਿਕ ਦਿਖਾਈ ਦੇਵੇਗਾ ਧਾਰਮਿਕ ਨਹੀਂ ਹੈ। ਧਾਰਮਿਕ ਸਿਰਫ ਉਹ ਨਹੀਂ ਹੈ ਬਰਦਾਸ਼ ਕਰ ਲੈਣਾ ਜਿਹਦੇ ਪੈਰ ਮੰਦਰ ਦੀ ਤਰਫ ਜਾ ਰਹੇ ਨੇ ਮਸਜਿਦ ਦੀ ਤਰਫ ਜਾ ਰਹੇ ਨੇ ਗੁਰਦੁਆਰੇ ਦੀ ਤਰਫ ਜਾ ਰਹੇ ਨੇ ਧਾਰਮਿਕ ਉਹ ਹੈ ਜਿਹਦੀ ਸੁਰਤ ਸ਼ਬਦ ਦੀ ਤਰਫ ਜਾ ਰਹੇ ਜਿਹਦਾ ਧਿਆਨ ਪਰਮਾਤਮਾ ਦੀ ਤਰਫ ਹੈ ਕੀ ਹੋਇਆ ਪੈਰ ਗੁਰਦੁਆਰੇ ਦੀ ਤਰਫ ਆਏ ਨੇ ਧਿਆਨ ਤੇ ਆਇਆ ਹੀ ਨਹੀਂ ਕੀ ਹੋਇਆ ਪੈਰ ਮੰਦਰ ਦੇ ਚ ਚਲੇ ਗਏ ਨੇ ਸੁਰਤ ਤੇ ਪ੍ਰਭੂ ਨਾਲ ਜੁੜੀ ਨਹੀਂ ਮੰਦਰ ਦੇ ਚ ਪੈਰਾਂ ਨਾਲ ਚੱਲ ਕੇ ਚਲੇ ਜਾਣਾ ਆਸਾਨ ਹੈ ਸੁਰਤ ਦਾ ਸ਼ਬਦ ਨਾਲ ਜੋੜਨਾ ਕਠਿਨ ਹੈ ਉਹਦੇ ਸੁਰਤ ਦਾ ਮਾਰ ਹੈ ਸ਼ਬਦ ਗੁਰੂ ਸੁਰਤ ਤੋਂ ਚੇਦਾ ਕੋਈ ਕਿਤਨਾ ਨੇੜੇ ਹੈ ਗੁਰੂ ਦੇ ਉਹਦੀ ਸੁਰਤ ਤੋਂ ਅੰਦਾਜ਼ਾ ਲੱਗੇਗਾ ਸੁਰਤ ਕਿਤਨੀ ਨੇੜੇ ਦਿਨ ਦੇਚ ਕਿਤਨੀ ਦਫਾ ਵਿਚਾਰਾਂ ਦੇਚ ਗੁਰੂ ਆਉਂਦਾ ਸੋਚਣੀ ਦੇਚ ਗੁਰੂ ਆਉਂਦਾ ਯਾਦਾਂ ਦੇਚ ਗੁਰੂ ਆਉਂਦਾ ਸਭ ਕੁਝ ਕਾਲ ਦੇਚ ਹੈ ਸਮੇਂ ਦੇਚ ਹੈ ਜੋ ਸਮੇਂ ਦੇਚ ਬਣਿਆ ਹੈ ਸਮਾ ਖਾ ਜਾਏਗਾ ਚਾਹੇ ਛੋਟਾ ਹੈ ਚਾਹੇ ਵੱਡਾ ਹੈ ਇਹਨੂੰ ਕਲਗੀਧਰ ਪਤਸਾ ਤੇ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ ਝਲ ਕਾ ਥਲ ਕਾ गगनन के गांव न कहां काल के बनाए सभी काले ही समान काल दे अर्थ मौत नहीं है काल दे अर्थ ने समान उण केड़ा, काले, काले, है। केड़ा काले, काले, काल है प्रातः काल है सवेरे उण केड़ा काल है संध्या काल है शाम काल समय नु संस्कृत देच समय नु समान लबद है हिंदी दा वक्त उर्दू हो गया टाइम ऐसी इंग्लिश च कह देने संस्कृत देच केन काल कितना काल बीत हो गया समा है कितना समय दित ਜੋ ਕਾਲ ਦੇ ਚ ਬਣਿਆ ਹੈ ਕਾਲ ਮਿਟਾ ਦੇਗਾ ਸਮੇਂ ਦਾ ਕੰਮ ਹੈ ਸਮੇਂ ਦੇ ਚ ਇਹ ਦੋ ਕੰਮ ਚੱਲਦੇ ਨੇ ਬਣਨਾ ਮਿਟਨਾ ਬਣਨਾ ਮਿਟਨਾ ਬਣਨਾ ਮਿਟਣਾ ਅਸੀਂ ਸਮੇਂ ਦੇ ਚ ਬਣਿਆ ਸਾਨੂੰ ਸਮੇਂ ਨੇ ਬਣਾਇਆ ਹੈ ਵਕਤ ਦੇ ਚ ਬਣਿਆ 40 50 ਸਾਲ ਪਹਿਲੇ 60 70 ਸਾਲ ਪਹਿਲੇ ਅਸੀਂ ਨਹੀਂ ਸੀ 10 20 40 50 ਸਾਲ ਬਾਅਦ ਨਹੀਂ ਤਮੇ ਦੇ ਬਣਿਆ ਸਮੇਂ ਦੇ ਮਿਟ ਜਾਣਾ ਇਸ ਨੂੰ ਇੱਕ ਆਲਮ ਕਹਿੰਦਾ ਹੈ ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ ਜ਼ਮੀਂ ਖਾ ਗਈ ਆਸਮਾਨ ਕੈਸੇ ਕੈਸੇ ਇਸ ਜ਼ਮੀਨ ਵਿੱਚ بڑے بڑے ਆਸਮਾਨਾਂ ਦੀਆਂ ਕਬਰਾਂ ਬਣੀਆਂ ਕੋ ਬੜੀ ਗੱਲ ਹੁੰਦੀ ਸੀ ਮਹਾਰਾਜ ਕਹਿੰਦੇ ਨੇ ਜਲ ਕਹਾ ਥਲ ਕਹਾ ਗਗਨ ਕੇ ਗੌਣ ਕਹਾ ਕਾਲ ਕੇ ਬਣਾਏ ਸਭ ਕਾਲ ਹੀ ਸਮਾਇ ਜਲ ਦੇ ਚ ਰਹਿਣ ਵਾਲੇ ਜੰਤੂ ਥਲ ਦੇ ਚ ਪਿਰਣ ਵਾਲੇ ਜੰਤੂ ਨਵ ਆਕਾਸ਼ ਦੇ ਚ ਉੱਡਣ ਵਾਲੇ ਜੰਤੂ ਸਭ ਸਮੇਂ ਚ ਬਣੇ ਨੇ ਸਮਾ ਖਾ ਜਾਏਗਾ ਮਿਟਾ ਦੇ ਜਿਸ ਨੂੰ ਕਾਲ ਨੇ ਬਣਾਇਆ ਹੈ ਕਾਲ ਖਾ ਜਾਏਗਾ ਪਰਮਾਤਮਾ ਕੀ ਹੈ ਉਹ ਆਕਾਲ ਹੈ ਉਹ ਕਾਲ ਨੂੰ ਬਣਾਉਣ ਵਾਲਾ ਹੈ ਉਸ ਨੂੰ ਕਾਲ ਨੇ ਨਹੀਂ ਬਣਾਇਆ ਸਿਆਣੇ ਬਣਨਾ ਆਕਾਲ ਉਹ ਕਾਲ ਦੇ ਚ ਨਹੀਂ ਹੈ ਉਹ ਕਾਲ ਦਾ ਬਣਾਉਣ ਵਾਲਾ ਹੈ ਆਕਾਲ ਹੈ ਕਿਸੇ ਨੂੰ ਕਲਗੀ ਦਰਬਾਰ ਸਾਹਿਬ ਕਹਿੰਦੇ ਨੇ ਮਹਾ ਕਾਲ ਕਾਲ ਕਾ ਅਰਾਦੇ ਜੋ ਕਾਲ ਦਾ ਵੀ ਮਹਾ ਕਾਲ ਹੈ ਉਸ ਅਕਾਲ ਦੀ ਮੈਂ ਅਰਾਧਨਾ ਕੀਤੀ ਬਾਲੀ ਨਹੀਂ ਜੋ ਸਮੇਂ ਦੇ ਚਾਏ ਉਹਦੀ ਕੀ ਆराधना ਕਰਨੀ ਕੱਲ ਤੇ ਕਾ ਜਾਏਗਾ ਉਸ ਨੂੰ ਪ੍ਰਵਾਨੀ ਦਾ ਫੈਸਲਾ ਜੈਸਾ ਸੇਵੇ ਐਸਾ ਹੋਏ ਜਿਹੋ ਜਿਹਾਂ ਦਾ ਰੱਬ ਨੂੰ ਮੰਨੋਗੇ ਵੈਸੇ ਹੋ ਜਾਓਗੇ ਇਸ ਵਾਸਤੇ ਰੱਬ ਦਾ ਰੂਪ ਡੰਗ ਨਾਲ ਮੰਨਣਾ ਉਹ ਜਿਸ ਦੀ ਪੂਜਾ ਕਰੋਗੇ ਜਿਸ ਦੇ ਕੋ ਝੋਕੋਗੇ ਜਿਸ ਨੂੰ ਯਾਦ ਕਰੋਗੇ ਵੈਸੇ ਹੋ ਜਾਓਗੇ ਹੋ ਜਾਵੇ ਯਾਦ ਵੈਸਾ ਬਣਾ ਦੇਣੀ ਹੈ ਯਾਦ ਵਿੱਚ ਮਨੋ ਕੋ ਵੈਸਾ ਹੋ ਜਾਂਦਾ ਹੈ ਦੂਰ ਕਿਉਂ ਜਾਓ ਭਗਤ ਨਾਮਦੇਵ ਮਹਾਰਾਸ਼ਟਰ ਦੇ ਮਹਾਨ ਸੰਤ ਕਹਿੰਦੇ ਨੇ ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਹੋਤਾ ਹੈ ਪੁਰਸ਼ ਹੈ ਦੇਵੀ ਨੂੰ ਮੰਨ ਰਿਹਾ ਮਾਤਾ ਮਾਤਾ ਕਹਿ ਰਿਹਾ ਜਗਰਾਤੇ ਕਰ ਰਿਹਾ ਇਹਦਾ ਅਗਲਾ ਜਨਮ ਮਾਤਾ ਦਾ ਹੀ ਹੋਣਾ ਹੈ ਹੋਰ ਕੁਝ ਵੀ ਨਹੀਂ ਇਸ ਤਰੀ ਦਾ ਹੋਣਾ ਵਿਚਾਰਾਂ ਚ ਇਸ ਤਰੀ ਸੋਚਣੀ ਦੇ ਤੇ ਇਸ ਤਰੀ ਇਸ ਤੋਂ ਉਲਟ ਮੈਂ ਕਹਦੇ ਆ ਅਗਰ ਕੋਈ ਸਤਰੀ ਪਰਮਾਤਮਾ ਨੂੰ ਪੁਰਸ਼ ਮੰਨਦੀ ਹੈ ਉਹ ਵੀ ਐਸੀ ਹੋ ਜਾਏ ਇਸ ਵਾਸਤੇ ਸਾਨੂੰ ਨਿਰਾਕਾਰ ਦਾ ਪੁਜਾਰੀ ਬਣਾਇਆ ਆਕਾਰ ਦਾ ਨੇ ਜਿਸ ਆਕਾਰ ਵਿੱਚ ਮੰਨੋਗੇ ਵੈਸੇ ਹੋ ਜਾਓਗੇ ਜੈਸਾ ਸੇਵ ਪੈਸਾ ਹੋਵੇ ਕਲਗੀਧਰ ਪਤਸ਼ਾਹ ਐਲਾਨੀਆਂ ਕਹਿੰਦੇ ਨਾ ਨਰ ਹੈ ਨਾ ਨਾਰ ਹੈ ਕੋਈ ਇਸਤਰੀ ਪੁਰਸ਼ ਨਹੀਂ ਗੁਰੂ ਨਾਨਕ ਵੀ ਕਹਿੰਦੇ ਨਾ ਸਰੀਰ ਆਖਦੇ ਸੁੰਨ ਮੰਡਲ ਇੱਕ ਜੋਗੀ ਵੈਸੇ ਨਾਰ ਨਾ ਪੁਰਖ ਕਹੋ ਕੋ ਕੈਸੇ ਕੋਈ ਇਸਤਰੀ ਪੁਰਸ਼ ਨਹੀਂ ਇਸ ਚੱਕਰ ਚ ਨਾ ਪੈਣਾ ਇਸ ਵਾਸਤੇ ਸਾਇਬ ਕਹਿੰਦੇ ਜੋ ਕਾਲ ਦਾਵੇ ਕਾਲ ਹੈ ਮੈਂ ਉਹਦੀ ਆਰਾਧਨਾ ਕੀਤੀ ਕਿਉਂ ਕਾਲ ਦੇ ਚ ਜੋ ਬਣਦਾ ਕਾਲ ਖਾ ਜਾਂਦਾ ਉਹਨੂੰ ਕਾਲ ਦੇ ਜੋ ਮਿਲਦਾ ਹੈ ਕਾਲ ਖੋਲੇਗਾ ਸਮੇਂ ਚ ਜੀਵਨ ਮਿਲੇਗਾ ਸਮਾਂ ਖੋਲੇਗਾ ਸਮੇਂ ਚ ਸਰੀਰ ਮਿਲੇਗਾ ਸਮਾਂ ਖੋਲੇਗਾ ਪ੍ਰਮਾਤਮਾ ਉਸ ਨੂੰ ਸਮੇਂ ਨੇ ਨਹੀਂ ਬਣਾਇਆ ਪ੍ਰਮਾਤਮਾ ਨੇ ਸਮੇਂ ਨੂੰ ਬਣਾਇਆ ਕਾਲ ਨੇ ਅਕਾਲ ਨੂੰ ਨਹੀਂ ਬਣਾਇਆ ਅਕਾਲ ਨੇ ਕਾਲ ਨੂੰ ਬਣਾਇਆ ਐਸ ਵਾਸਤੇ ਕਹਿੰਦੇ ਨੇ ਉਸ ਪ੍ਰਮਾਤਮਾ ਦੀ ਦੁਨੀਆ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਹੈਰਾਨਗੀ ਹੋ ਸਕਦੀ ਹੈ ਕਈਆਂ ਨੂੰ ਸਮਾਂ ਹੀ ਨਹੀਂ ਹੈ ਵਕਤ ਵੀ ਨਹੀਂ ਹੈ ਐ ਘੜੀ ਜੋ ਦੀਵਾਰਾਂ ਤੇ ਟੰਗੀ ਹੈ ਤੁਹਾਡੇ ਹੱਥ ਤੇ ਬਣੀ ਹੋਈ ਹੈ ਠੀਕ ਹੈ ਇਸ ਤੋਂ ਤੁਸੀਂ ਵਕਤ ਦਾ ਅੰਦਾਜ਼ਾ ਲਾ ਦੇਓ ਧੁੱਪ ਛਾਂਵ ਤੋਂ ਲੋਕੇ ਦਿਨ ਦੇ ਸਮੇਂ ਦਾ ਅੰਦਾਜ਼ਾ ਲਾਉਂਦੇ ਸਨ ਪਹਿਲਾ ਪੈਰ ਹੋ ਗਿਆ ਦੂਜਾ ਤੀਜਾ ਚਲਦਾ ਰਾਤ ਨੂੰ ਸਪਤ ਰਿਸ਼ੀਆਂ ਨੂੰ ਵੇਖ ਕੇ ਰਾਤ ਦਾ ਅੰਦਾਜ਼ਾ ਲਾਉਂਦੇ ਸਨ ਉਹਨੂੰ ਪਹਿਲਾ ਪੈਰ ਲੰਘਿਆ ਉਹਨੂੰ ਦੂਜਾ ਪੈਰ ਲੰਘਿਆ ਉਹਦੀਰਾਂ ਪੈਰ ਰਾਤ ਦਾ ਲੰਘਿਆ لیکن پربھو نے ਸਾਡੇ ਅੰਦਰ ਵੀ ਇੱਕ ਘੜੀ ਬਣਾ ਦਿੱਤੀ ਹੈ। ਸਾਨੂੰ ਬਿਲਕੁਲ ਸਹੀ ਸਮਾਂ ਹੋਈ ਦਸਤੀ ਹੈ। ਸਹੀ ਵਕਤ ਉਹ ਘੜੀ ਦਸਤੀ ਹੈ। ਇਹ ਵੀ ਮੈਂ ਅਰਥ ਕਰਦਾ। ਤੁਸੀਂ ਆਖੋਗੇ ਅੰਦਰ ਘੜੀ ਲਟਕਾ ਕੇ ਰੱਖੀਏ ਪ੍ਰਭੂ ਨੇ ਵਾਖਿਆ ਅੰਦਰ ਹਰ ਇੱਕ ਦੇ ਘੜੀ ਬਣਾਈ। ਮਨੁੱਖ بے چین بیٹھا ہے پریشان بیٹھا ہے දුਖ ਦੇ ਚ ਬੈਠਾ ਹੈ ਜਾਂ ਪੀੜਾ ਦੇ ਚ ਬੈਠਾ ਹੈ ਇਹ ਪੀੜਾ ਚਾਹੇ ਸਰੀਰਕ ਹੋਵੇ ਤੇ ਚਾਹੇ ਮਾਨਸਿਕ ਹੋਵੇ। ਇੱਕ ਮਿੰਟ ਇੰਜ ਲੱਗਦਾ ਜਿਵੇਂ 1 ਘੰਟਾ ਪੀੜਾ ਦੇ ਦਰਦ ਦੇ ਦੁੱਖ ਦੇ بے ਚੈਨਹੀ ਦੇ ਪਰੇਸ਼ਾਨੀ ਦੇ